Pathankot ਪੁਲਿਸ ਵੱਲੋਂ ਚਲਾਇਆ ਗਿਆ ਸਰਚ ਅਭਿਆਨ। ਦੱਸ ਦਈਏ ਕਿ ਅੱਜ ਜ਼ਿਲ੍ਹਾ ਪਠਾਨਕੋਟ ਵਿੱਚ ਜ਼ਿਲ੍ਹਾ ਪੁਲਿਸ, ਆਰਮੀ ਆਰਮਡ ਫੋਰਸ ਅਤੇ ਐਸਓਜੀ ਦੀ ਟੀਮ ਵੱਲੋਂ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਸਰਕੂਲਰ ਰੋਡ ਪਠਾਨਕੋਟ ਵਿਖੇ ਝੁੱਗੀਆਂ ਅਤੇ ਘਰਾਂ ਵਿੱਚ ਸਰਚ ਅਭਿਆਨ ਚਲਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮਾਨਯੋਗ ਐਸਐਸਪੀ ਪਠਾਨਕੋਟ ਜੀ ਦੀਆਂ ਹਿਦਾਇਤਾਂ ਦੇ ਅਨੁਸਾਰ ਅੱਜ ਅਮਰਨਾਥ ਯਾਤਰਾ ਨੂੰ ਮੁੱਖ ਰੱਖਦੇ ਹੋਏ ਸਰਕੂਲਰ ਰੋਡ ਪਠਾਨਕੋਟ ਵਿਖੇ ਝੁੱਗੀਆਂ, ਬਿਲਡਿੰਗਾਂ ਅਤੇ ਘਰਾਂ ਵਿੱਚ ਸਰਚ ਅਭਿਆਨ ਚਲਾਇਆ ਗਿਆ ਤਾਂ ਕਿ ਕੋਈ ਵੀ ਸ਼ਰਾਰਤੀ ਅਨਸਰ ਬਾਹਰੋਂ ਆ ਕੇ ਇੱਥੇ ਨਾ ਰਹਿ ਰਿਹਾ ਹੋਵੇ। ਹੋਰ ਜਾਣਕਾਰੀ ਦਿੰਦੇ ਹੋਏ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਲੋਕਾਂ ਦੇ ਘਰਾਂ ਵਿੱਚ ਜਾ ਜਾ ਕੇ ਪੂਰੀ ਸ਼ਨਾਖਤ ਕੀਤੀ ਗਈ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕੋਈ ਵੀ ਆਪਣੇ ਘਰ ਕਿਰੇਦਾਰ ਰੱਖਦਾ ਹੈ ਤਾਂ ਉਸ ਦੀ ਸੂਚਨਾ ਪੁਲਿਸ ਥਾਣੇ ਵਿੱਚ ਜ਼ਰੂਰ ਦੇ ਦਿੱਤੀ ਜਾਵੇ ਅਤੇ ਜੇਕਰ ਕੋਈ ਅਣਜਾਣ ਵਿਅਕਤੀ ਤੁਹਾਡੇ ਸ਼ਹਿਰ ਵਿੱਚ ਬਿਨਾਂ ਵਜ੍ਹਾ ਠਹਿਰਿਆ ਹੋਵੇ ਤਾਂ ਉਸ ਦੀ ਸੂਚਨਾ ਵੀ ਪੁਲਿਸ ਨੂੰ ਦਿੱਤੀ ਜਾਵੇ ਤਾਂ ਕਿ ਸ਼ਹਿਰ ਵਿੱਚ ਹੋਣ ਵਾਲੀਆਂ ਅਣਹੋਣੀਆਂ ਘਟਨਾ ਉੱਤੇ ਕਾਬੂ ਪਾਇਆ ਜਾ ਸਕੇ। ਆਓ ਜਾਣਦੇ ਹਾਂ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ।
ਅੱਜ ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਹੁਕਮਾਂ ਅਨੁਸਾਰ ਸਰਕੂਲਰ ਰੋਡ ਤੇ ਜਿੰਨੀਆਂ ਝੁੱਗੀਆਂ ਪੈਂਦੀਆਂ, ਬਿਲਡਿੰਗਾਂ ਪੈਂਦੀਆਂ, ਘਰ ਪੈਂਦੇ ਆ, ਇਹਨਾਂ ਦੀ ਸਰਚ ਜਿਹੜੀ ਆ ਸਪੈਸ਼ਲ ਚਲਾਈ ਗਈ ਹੈ। ਅਮਰਨਾਥ ਯਾਤਰਾ ਨੂੰ ਮੁੱਖ ਰੱਖਦਿਆਂ, ਤਾਂ ਕਿ ਕੋਈ ਮਾੜਾ ਅਨਸਰ ਇੱਥੇ ਆਣ ਕੇ ਰੁਕ ਨਾ ਜਾਵੇ। ਇਸ ਕਰਕੇ ਅੱਜ ਆਰਮਡ ਫੋਰਸ ਹੈ, ਡਿਸਟ੍ਰਿਕਟ ਦੀ ਫੋਰਸ ਹੈ, ਆਰਮੀ ਦੀ ਫੋਰਸ ਹੈ, ਐਸਓਜੀ ਹੈਗੀ ਆ, ਸਾਰੀਆਂ ਫੋਰਸਾਂ ਨਾਲ ਕੇ ਸਾਂਝਾ ਅਭਿਆਨ ਚਲਾਇਆ ਜਾ ਰਿਹਾ। ਕੋਈ ਵੀ ਸ਼ੱਕੀ ਵਿਅਕਤੀ ਹੈਗਾ, ਉਹਦੀ ਪੂਰੀ ਪ੍ਰੋਪਰ ਜਿਹੜੀ ਉਹ ਚੈਕਿੰਗ ਕੀਤੀ ਜਾ ਰਹੀ ਉਹਦੀ। ਆਪਣੇ ਲਿਆ ਨਾ ਹਿਰਾਸਤ 'ਚ, ਉਹਨਾਂ ਤੋਂ ਪੁੱਛ ਗਿੱਛ ਕਰਕੇ ਜਾਂ ਉਹਨਾਂ ਤੋਂ ਕਹਿੰਦੇ ਅਸੀਂ ਬਾਅਦ ਵਿੱਚ ਲਿਆ ਕੇ ਤੁਹਾਨੂੰ ਦੇ ਦਿੰਦੇ ਆ ਤੇ ਵੈਰੀਫਾਈ ਕਰਕੇ ਫਿਰ ਉਹਨਾਂ ਨੂੰ ਕਹਿ। ਲੋਕਾਂ ਨੂੰ ਇਹੋ ਅਪੀਲ ਆ ਕਿ ਜੇ ਕਿਸੇ ਨੂੰ ਵੀ ਕਿਸੇ ਨੇ ਕਿਰਾਏ ਤੇ ਦੇਣਾ ਤੇ ਉਹਦੀ ਜਿਹੜੀ ਇੰਟੀਮੇਸ਼ਨ ਉਹ ਥਾਣੇ ਜ਼ਰੂਰ ਦੇਣ। ਬਾਕੀ ਕਿਸੇ ਨੂੰ ਕੋਈ ਸ਼ੱਕੀ ਮੁਹੱਲੇ 'ਚ ਕਿਤੇ ਲੱਗਦਾ ਬੰਦਾ ਕੋਈ ਲੱਗਦਾ ਵੀ ਆਇਆ ਵਾ, ਕਿਸੇ ਕਿਸਮ ਦਾ ਕੋਈ ਵਹੀਕਲ ਖੜਾ ਵਾ, 2 ਦਿਨ ਤੋਂ ਖੜਾ, 3 ਦਿਨ ਤੋਂ ਖੜਾ, ਤੇ ਉਹਦੀ ਇਨਫੋਰਮੇਸ਼ਨ ਥਾਣੇ ਜ਼ਰੂਰ ਦੇਣ, 112 ਤੇ ਦੇ ਦੇਣ, ਸਭ ਤੋਂ ਵਧੀਆ ਜਿਹੜਾ ਉਹ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.